ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੱਲੂਵਾਲੀਆ ਦੇ ਵਿੱਚ। ਮੱਲੂਵਾਲੀਆ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਤਹਿਸੀਲ ਇਸ ਪਿੰਡ ਨੂੰ ਜੀਰਾ ਪੈਂਦੀ ਆ ਮਿੱਤਰੋ, ਤੇ ਛੋਟੇ ਸਭਰਾਂ ਜਿਹੜੇ ਇਸ ਪਿੰਡ ਦੇ ਗਵਾਂਢੀ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਕੰਮ ਵਪਾਰ ਦਾ ਵਾ, ਪਰ ਜਾਨਵਰ ਜਿਹੜੇ ਮਿੱਤਰੋ ਤੁਹਾਨੂੰ ਵਿਖਾਉਣੇ ਆ ਇੱਕ ਤੋਂ ਇੱਕ ਟੌਪ ਕਲਾਸ। ਵੀ ਕਹਿਣ ਤੋਂ ਭਾਵ ਇਹ ਆ ਵੀ ਇੱਕ ਦਰਸ਼ਨੀ ਚੀਜ਼ ਦੇਖੋਗੇ ਤਾਂ ਦੂਜੀ ਤੇ ਜਾ ਕੇ ਮਨ ਡੋਲੂਗਾ, ਦੂਜੀ ਚੀਜ਼ ਦੇਖੋਗੇ ਤਾਂ ਤੀਜੀ ਤੇ ਜਾ ਕੇ ਮਨ ਡੋਲੂਗਾ। ਪਰ ਜਿੱਥੇ ਜੋ ਜੋ ਚੀਜ਼ ਦੱਸੀ ਹੋਊਗੀ, ਜੋ ਡਿਟੇਲ ਮਿਲੀ ਹੋਊਗੀ ਵੀਡੀਓ ਦੇ ਵਿੱਚ, ਉਹ ਮਾਲਕ ਤੋਂ ਦੁਬਾਰਾ ਮਾਲਕ ਦੇ ਨਾਲ ਗੱਲਬਾਤ ਦੇ ਰਾਹੀਂ ਲਵਾਂਗੇ ਆਪਾਂ। ਆਪਾਂ ਅੱਜ ਸਾਰੀ ਜਾਣਕਾਰੀ ਤੁਹਾਡੇ ਰੂਬਰੂ ਕਰਾਂਗੇ, ਪ੍ਰੋਪਰ ਐਡਰੈਸ ਪੁੱਛਦੇ ਹਾਂ, ਕਿਹੜੇ ਘਰ ਦੇ ਵਿੱਚ ਖੜੇ ਆ। ਜਾਨਵਰ 6-7 ਆ, ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਜਾਊਗਾ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਓ। ਆਓ ਕਰੀਏ ਬਾਈ ਦੇ ਨਾਲ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਮਹਾਰਾਜ ਜੀ?
ਵਧੀਆ ਜੀ, ਵਧੀਆ।
ਸਿਹਤਾਂ ਤੇ ਪਰਿਵਾਰ?
ਮੈਂ ਨਾ ਕਿਰਪਾ ਪਾਤਸ਼ਾਹ ਦੀ।
ਚਲੋ ਸ਼ੁਕਰ ਆ ਜੀ। ਇੱਕ ਵਾਰੀ ਦਰਸ਼ਕ ਵੀਰਾਂ ਨਾਲ ਨਾਮ ਸਾਂਝਾ ਕਰ ਦਈਏ ਜੀ ਆਪਣਾ।
ਹਾਂਜੀ, ਸਾਹਿਬ ਸਿੰਘ ਜੀ।
ਠੀਕ ਹੈ, ਸਾਹਿਬ ਸਿੰਘ ਸਾਹਿਬ। ਬਾਈ ਫਿਰ ਪਿੰਡ ਆ ਗਿਆ ਮੱਲੂ ਵਾਲੀਆ, ਜ਼ਿਲ੍ਹਾ ਆ ਗਿਆ ਫਿਰੋਜ਼ਪੁਰ, ਤਹਿਸੀਲ ਲੱਗੀ ਜੀਰਾ, ਨੇੜੇ ਰਹਿ ਗਿਆ ਛੋਟੇ ਸਭਰਾ, ਹਨਾ ਜੀ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਫਤਿਹਗੜ੍ਹ ਸਭਰਾ ਛੋਟੇ ਆਪਣੇ ਜਮਾਂ ਹੀ।
ਠੀਕ ਹੈ, ਫਤਿਹਗੜ੍ਹ ਸਭਰਾ ਛੋਟੇ ਹੈ। ਹੋਰ ਨੇੜੇ ਦਾ ਪਿੰਡ ਕਿਹੜਾ ਆ ਗਿਆ ਜੀ?
ਹਾਂਜੀ ਹਾਂਜੀ ਹਾਂਜੀ। ਹੋਰ ਲਾਗੇ ਆ ਗਿਆ ਜੀ, ਆਸ਼ੀਆਂ ਆ ਗਈਆਂ ਆਪਣੇ ਲਾਗੇ ਉਤਲੇ ਬੰਨੇ ਨਾਲ ਹੀ, ਤੇ ਸੁਧਾਰਾ ਆ ਗਿਆ ਨਾਲ ਆਪਣੇ, ਮੱਲਾਂ ਵਾਲਾ ਵੀ ਜਮਾਂ ਨਾਲ ਆ ਗਿਆ ਜੀ।
ਜੀ ਜੀ। ਜੀ। ਮੱਲਾਂ ਵਾਲਾ ਨੇੜੇ।
ਹਾਂਜੀ, ਬਸ ਜੀ ਇੱਥੋਂ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ 4 ਕਿਲੋ 5 ਕਿਲੋਮੀਟਰ ਵੱਧ ਤੋਂ ਵੱਧ।
ਮੱਲਾਂ ਵਾਲਾ ਕਿੰਨੀ ਵਾਟ ਪੈ ਜਾਂਦੇ ਇੱਥੋਂ? ਠੀਕ ਠੀਕ ਹੈ ਜੀ। ਤੇ ਆਪਣੀ ਬੈਕ ਆ ਗਈ ਬਾਹਰ ਖੇਤਾਂ ਦੇ ਵਿੱਚ, ਹਨਾ ਇਹ?
ਹਾਂਜੀ,
ਤੇ ਇਹ ਕਿਹੜੀ ਸੜਕ ਤੋਂ ਮੁੜਨੀ ਪੈਂਦੀ ਹੈ ਬੈਕ ਜਿਹੜੀ ਆਪਣੀ ਆ ਗਈ ਬਾਹਰ?
ਇਹ ਜੀ ਜੇ ਤਾਂ ਫਤਿਹਗੜ੍ਹ ਸਭਰਾ ਥਣੀ ਵੀ ਵੱਡੇ ਰੋਡ ਤੋਂ ਦੀ ਸੜਕ ਜੀ, ਜਮਾਂ ਲਾਗੇ ਆ ਜਾਂਦਾ ਜੀ।
ਜੀ ਜੀ।
ਤੇ ਜੇ ਮਹੂ ਥਣੀ ਆਉਣਾ, ਮਹੂ ਵੀ ਲਾਗੇ ਆ ਜਮਾਂ ਆਪਾਂ ਨੂੰ ਜੀ, ਤੇ ਮਹੂ ਥਣੀ ਵੀ ਆ ਜਾਓ।
ਜੀ ਜੀ। ਮਖੂ ਵੀ ਨੇੜੇ ਪੈਂਦਾ ਵਾ। ਤੇ ਮਤਲਬ ਕਹਿਣ ਤੋਂ ਭਾਵ ਸਾਰੇ ਜਿਹੜੇ ਨੇੜਲੇ ਪਿੰਡ ਆ, ਨਜ਼ਦੀਕੀ ਪਿੰਡ ਆ ਜਿਹੜੇ, ਉਹ ਵੱਡੇ ਪਿੰਡ ਆ, ਹਨਾ ਜੀ?
ਹਾਂ ਹਾਂਜੀ ਹਾਂਜੀ, ਜਮਾਂ ਲਾਗੇ ਆ।
ਤੇ ਅੱਜ ਆਪਾਂ ਤੁਹਾਡੇ ਕੋਲ ਜਾਨਵਰ ਫਿਲਮਾਉਣੇ ਆ 4-5, ਹਨਾ ਜੀ?
ਹਾਂਜੀ,
ਇਹ 5 4 6 7 ਹੋ ਗਏ। ਸ਼ੁਰੂਆਤ ਤੁਸੀਂ ਦੱਸ ਦਿਓ ਅੱਜ ਕਿਹੜੀ ਤੋਂ ਕਰਨੀ, ਤੁਹਾਡੇ ਤੇ ਡਿਪੈਂਡ, ਜਿਹੜੀ ਤੁਹਾਡੇ ਦਿਲ ਨੂੰ ਵੀ ਕਹਿੰਦੇ ਨਾ ਗਾਇਕ ਕੋਈ ਵੀ ਹੋਵੇ ਉਹਨੂੰ ਗਾਣਾ ਇੱਕ ਅੱਧਾ ਉਹਦੇ ਦਿਲ ਦੇ ਕਰੀਬੀ ਬਹੁਤ ਹੁੰਦਾ, ਤੁਹਾਨੂੰ ਕਿਹੜੀ ਅੱਜ ਦਿਲ ਨੂੰ ਲੱਗਦੀ?
ਉਹ ਹਾਂਜੀ, ਉਹ ਗੱਭਣ ਝੋਟੀ ਆ ਜੀ ਪਹਿਲੇ ਨੰਬਰ 'ਤੇ।
ਪਹਿਲੇ ਨੰਬਰ ਤੇ ਜਿਹੜੀ ਪਰਲੀ ਝੋਟੀ ਆ।
ਹਾਂਜੀ,
ਅੱਛਾ ਸਾਹਿਬ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ, ਅਜੇ ਨਾ ਮੂੰਹ ਛਿੱਗੀ ਨਹੀਂ ਹੋਈ।
ਮੂੰਹ ਛਿੱਗੀ ਹੋਈ ਨਹੀਂ ਅਜੇ
ਜਿਵੇਂ ਵੀਰ ਜੀ ਮਾਲਕਾਂ ਨੇ ਮੈਂ ਦੱਸਿਆ, ਉਹਦੇ ਵਿੱਚੋਂ ਇੱਕ ਭੂਰਾ ਵੀ ਫਰਕ ਨਹੀਂ ਕਰਨਾ ਜਿਵੇਂ।
ਜੀ। ਠੀਕ ਹੈ ਜੀ, ਬਿਲਕੁਲ ਚੀਜ਼ ਦੋ ਮਿਲੀ ਆ, ਜਾਣਕਾਰੀ ਉਹੀ ਦੇਣੀ ਆਪਾਂ, ਹਾਂ ਜੀ।
ਹਾਂਜੀ ਵੀਰ ਪਤਾ ਗੱਲ ਕੀ ਵੀਰ ਜੀ, ਆਪਣੀਆਂ ਆਪਦੀਆਂ ਹੁਣ ਤੇ ਆਪਾਂ ਕਹੀਏ ਵੀ ਆਹ ਤੇ ਉਹ ਆ।
ਜੀ ਜੀ ਜੀ, ਬਿਲਕੁਲ ਮਹਾਰਾਜ, ਬਹੁਤ ਵਧੀਆ ਗੱਲ ਸਾਹਿਬ ਬਾਈ
ਪਰ ਜਿਵੇਂ ਮਾਲਕਾਂ ਨੇ ਰਿਕਾਰਡ ਦੱਸਿਆ ਜੋ ਉਹ ਹੀ ਬੋਲਾਂਗੇ ਜੀ, ਗਲਤ ਨਹੀਂ।
ਜੀ। ਹਾਂ ਵੀ ਜੋ ਪੈਸੇ ਲਾ ਕੇ ਆਪਾਂ ਨੂੰ ਰਿਕਾਰਡ ਮਿਲਿਆ ਉਹੀ ਆਪਾਂ ਅੱਗੇ ਦੇਵਾਂਗੇ।
ਬਿਲਕੁਲ ਜੀ।
ਜੀ ਜੀ ਜੀ। ਅੱਛਾ ਸਾਹਿਬ ਬਾਈ, ਫਿਰ ਇਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਤੇ ਆ ਜਿਹੜਾ ਪੱਤਰ ਫੜਾਇਆ ਹੋਇਆ ਪ੍ਰਣਾਮ ਪੱਤਰ ਮੇਰੇ ਹੱਥ ਦੇ ਵਿੱਚ ਆ, ਇਹ ਫਿਰ ਇਹਦਾ ਵਾ ਕਿ ਇਹਦੀ ਮਾਂ ਦਾ?
ਹਾਂਜੀ ਹਾਂਜੀ। ਨਹੀਂ ਜੀ, ਇਹਦੀ ਮਾਂ ਦਾ ਰਿਕਾਰਡ ਆ ਜੀ।
ਜੀ
ਇਹਨੇ ਮਾਲਕਾਂ ਨੇ ਦੱਸਿਆ ਜੀ, ਇਹਨੇ ਪਹਿਲੇ ਨੇ 15 ਕਿਲੋ ਦੁੱਧ ਕੱਢਿਆ ਜੀ, ਕੰਡੇ ਤੇ ਚੜਾਇਆ ਪਹਿਲੇ ਸੂਏ ਜੀ।
ਜੀ, ਪਹਿਲੇ ਸੂਏ ਦੇ ਵਿੱਚ ਹੀ। ਕਿਆ ਬਾਤ ਆ ਜੀ। ਅੱਛਾ, ਇਹ ਦੂਜਾ ਸੂਆ ਸੂੰਦੀ ਐ ਐਤਕੀ ਜੀ?
ਹਾਂਜੀ, ਅਜੇ ਛਿੱਗੀ ਨਹੀਂ ਹੋਈ ਕਰਮਾਂ ਵਾਲੀ, ਛਿੱਗੀ ਹੁੰਦੀ ਹੈ, ਛਿੱਗੇ ਦੇ ਦੰਦ ਕੱਢਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਚੀਜ਼ ਆ ਇੱਕ, ਹਨਾ ਜੀ?
ਠੀਕ ਹੈ ਜੀ।
ਹਾਂ, ਸੂਆ ਇਹ ਦੂਜੀ ਸੂੰਦੀ ਹੈ ਹੁਣ, ਤੇ ਕਿੰਨੇ ਦਿਨ ਪਏ ਆ ਇਹਦੇ ਬਾਈ ਹਜੇ?
ਇਹ ਬਾਅਦ ਇਹ ਦੂਜਾ ਸੂਆ ਸੂਆ।
ਹਾਂਜੀ ਹਾਂਜੀ।
ਦਿਨ ਕਿੰਨੇ ਪਏ ਸਾਹਿਬ ਬਾਈ ਇਹਦੇ?
ਦਿਨ ਵੇਖੋ ਜੀ, ਹਫਤਾ ਲੈ ਜੀ, 4 ਦਿਨ ਲੈ ਜੀ, ਬਸ ਇੱਥੇ ਹੀ ਆ ਜੀ।
ਜੀ, ਐਤਕੀ ਆਪਾਂ ਨੂੰ ਉਮੀਦ ਹੈ ਕੀ ਦੁੱਧ ਦੀ ਕਰ ਸਕਦੇ ਆਪਾਂ, ਜਿਵੇਂ ਆਪਣੇ ਤਜਰਬੇ ਮੁਤਾਬਕ, ਕਿਉਂਕਿ ਵਪਾਰੀ ਦਾ ਅੱਖ ਵੇਖ ਕੇ ਦੱਸ ਦਿੰਦਾ ਹੁੰਦਾ ਕੀ ਕਰੂਗੀ, ਅੱਗੇ ਕਰਮਾਂ ਦਾ ਹੁੰਦਾ
ਵੇਖੋ ਜੀ ਦੁੱਧ, ਹਾਂਜੀ ਦੁੱਧ ਜੇ ਉਹਨਾਂ ਨੇ ਮੰਨ ਲਓ 15 ਪਲੱਸ ਕਿਹਾ ਜੀ, ਐਤਕੀ ਫਿਰ ਵੱਧ ਹੀ ਦੇਣਾ ਚਾਹੀਦਾ ਜੀ।
ਜੀ। ਹਾਂ, 17 18 ਨੂੰ ਜਾਣਾ ਚਾਹੀਦਾ ਝੋਟੀ ਦੀ ਜਿਹੜੀ ਬਾਡੀ ਬਣਤਰ ਹੈ ਨਾ।
ਹਾਂਜੀ ਹਾਂਜੀ ਜੀ।
ਤੇ ਇਹਦੀ ਮਾਂ ਜਿੱਤੀ ਹੋਈ ਹੈ, ਇਹਦੀ ਮਾਂ ਜਿੱਤੀ ਹੋਈ ਹੈ ਨਾ ਜੀ।
ਬਾਕੀ ਹਾਂਜੀ, ਇਹਦੀ ਮਾਂ ਦਾ ਰਿਕਾਰਡ ਆ ਜੀ।
ਜ਼ਿਲ੍ਹਾ ਪੱਧਰੀ ਪਸ਼ੂ ਧਨ ਦੇ ਦੁੱਧ ਚਵਾਈ ਮੁਕਾਬਲੇ ਦੇ ਵਿੱਚੋਂ 2016 ਨੂੰ 13 ਤੇ 14 ਨਵੰਬਰ ਨੂੰ ਇਹ ਮੁਕਾਬਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹੋਇਆ ਸੀ ਮਿੱਤਰੋ। ਤੇ ਇਹ ਉੱਥੋਂ ਇਹਦੀ ਮਾਂ ਜਿਹੜੀ ਜਿੱਤੀ ਹੋਈ ਆ, ਜਿੱਥੋਂ ਬਾਈ ਹੁਣਾਂ ਨੇ ਖਰੀਦੀ ਹੋਈ ਆ। ਆਹ ਸਰਟੀਫਿਕੇਟ ਜਿਹੜਾ ਆਪਣੇ ਕੋਲ ਹੈਗਾ ਮਿੱਤਰੋ, ਕਿਉਂਕਿ ਕਹਿਣ ਤੋਂ ਭਾਵ ਇਹ ਆ ਵੀ ਇੱਕ ਬਲੱਡ ਚੰਗਾ ਵਾ, ਇੱਕ ਘਰਾਣਾ ਚੰਗਾ ਵਾ, ਇੱਕ ਪਿਛੋਕੜ ਮੈਂਹ ਦਾ ਬਹੁਤ ਚੰਗਾ ਵਾ। ਤੇ ਜਿਹੜੇ ਪਸ਼ੂ ਧਨ ਦਾ ਮਿੱਤਰੋ ਪਿਛੋਕੜ ਜਾਂ ਘਰਾਣਾ ਚੰਗਾ ਹੋਵੇ, ਉਹ ਕੁਝ ਨਾ ਕੁਝ ਜ਼ਰੂਰ ਕਰਦਾ ਹੁੰਦਾ ਵਾ। ਤੇ ਆਹ 2 ਨੰਬਰ ਤੇ ਬਾਈ ਉਹਦੇ ਝੋਟੀ ਦਾ ਰੇਟ ਦੱਸਣਾ ਬਾਈ ਸੱਚ ਕੇ ਕਿਵੇਂ ਕਰਨੀ ਹੈ ਜੀ?
ਉਹਦਾ ਰੇਟ ਦੱਸ ਦਿੰਦੇ ਆ ਜੀ।
ਦੱਸ ਦਈਏ ਫਿਰ ਜੀ।
ਉਹਦਾ ਬਿਲਕੁਲ ਜਾਇਜ਼ ਹੀ, ਮੰਗਣ ਨੂੰ ਭਾਵੇਂ ਆਪਾਂ ਢਾਈ ਕਰ ਦਈਏ ਕੋਈ ਫਾਇਦਾ ਨਹੀਂ।
ਜੀ ਜੀ ਬਿਲਕੁਲ, ਦੇਣ ਲੈਣ ਵਾਲੀ ਗੱਲ।
ਜਾਇਜ਼ ਹੀ ਮੁੱਲ ਕਰਨਾ ਜੀ, 2,05,000 ਦੀ ਦੇ ਦਾਂਗੇ।
2,05,000 ਦੀ ਆਪਾਂ ਦੇਣੀ ਆ, ਉਹਦੇ ਵਿੱਚੋਂ ਲਾਡ ਪਿਆਰ ਕਰ ਦਾਂਗੇ ਥੋੜਾ ਕਿੰਨਾ ਕੁ ਕਰ ਦੇਂਗੇ?
ਹਾਂਜੀ ਕਰ ਦਿਆਂਗੇ ਜੀ, ਜ਼ਰੂਰ ਕਰਾਂਗੇ ਜੀ।
ਹਾਂ ਨਾ ਘਾਟੇ ਬਾਟੇ ਕਰਕੇ ਮੌਕੇ ਤੇ ਕਰ।
ਮਾਨਤਨ ਮੌਕੇ 'ਤੇ ਕਰ ਦਿਆਂਗੇ ਜੀ।
ਠੀਕ ਹੈ ਜੀ, ਠੀਕ ਹੈ ਮਹਾਰਾਜ ਜੀ।
ਹਾਂਜੀ, ਫੁੱਲ ਕਰ ਦਿਆਂਗੇ।
ਅੱਛਾ ਸਾਹਿਬ ਬਾਈ, 2 ਨੰਬਰ ਤੇ ਜਿਹੜੀ ਮੈਂ ਆਪਣੀ ਝੋਟੀ, ਇਹ ਫਿਰ ਸੂਈ ਹੈ ਜੀ?
ਇਹ ਰਾਤ ਹੀ ਸੂਈ ਆ ਜੀ।
ਇਹ ਰਾਤ ਦੀ ਸੂਈ ਆ।
ਉਹ ਬੱਚਾ ਜੀ ਅੱਗੇ ਇਹਦਾ ਹੀ ਨਹੀਂ, ਕੱਟਾ ਜੀ ਇਹਦਾ।
ਇਹ ਕੱਟਾ ਆ ਗਿਆ ਇਹਦੇ ਮਗਰ ਜੀ? ਇਹਦਾ ਕੱਟਾ ਆ ਗਿਆ। ਤੋਰਦੀ ਵੀ ਖੋਲ ਦਿਆ ਕਰ ਵੀਰੇ। ਅੱਛਾ, ਇਹ ਕਿੰਨਾ ਦੁੱਧ ਦੀ ਮਾਲਕਣ ਰਹੀ, ਕੀ ਰਿਕਾਰਡ ਮਿਲਿਆ ਹੋਇਆ?
ਇਹ ਵੀ 15-16 ਕਿਲੋ ਕਹਿੰਦੇ ਰਹੇ। ਇਹ ਦੂਜਾ ਸੂਆ ਹੀ ਇਹ ਸੂਈ ਜੀ ਹੁਣ, ਦੂਜਾ ਹੀ ਇਹ ਸੂਈ ਆ ਜੀ।
ਇਹ ਦੂਜਾ ਸੂਆ ਸੂਈ ਆ। ਠੀਕ ਆ ਜੀ, ਠੀਕ ਆ, ਕਿਆ ਬਾਤ। ਲੇਵਾ ਲੂਵਾ ਬੜਾ ਤਿਆਰ ਚੰਗਾ ਕੀਤਾ ਹਨਾ ਬਾਈ।
ਬਹੁਤ ਫਾੜੀ ਵਾਲਾ ਹੀ ਦੁੱਧ ਦੇਊਗੀ ਝੋਟੀ।
ਚੋਣ ਚਾਣ ਚੰਗਾ ਨਿਕਲਿਆ
ਮੈਂ ਨਾ ਜੀ ਸਵੇਰੇ ਚੋਈ ਆ, ਨਾਲੇ ਬੱਚੇ ਨੂੰ ਵੀ ਪਿਆਇਆ, ਚੋਣ ਬਾਹਲੀ ਚੰਗੀ ਹੈ।
ਜੀ, ਰੂਹ ਖੁਸ਼।
ਐ ਜਿਵੇਂ ਮੈਂ ਨਾ ਵੀ ਜਿਵੇਂ ਮੁੱਗਾ ਹੁੰਦਾ ਨਾ ਜੀ, ਹੋਰ ਨਹੀਂ ਛੱਟਾ ਨਹੀਂ, ਚੁਆਈ ਬਾਹਲੀ ਚੰਗੀ, ਧਾਰਾਂ ਮਾਰੀਆਂ ਚੋਇਆ ਵੀ।
ਕਿਆ ਬਾਤ ਆ, ਮੈਂ ਹੀ ਚੰਗੀ ਆ ਟਿਕਾਣੇ ਦੀ ਮੈਂ ਆ ਬਾਈ। ਮਤਲਬ ਬਰੀਕੀ ਮੈਂਹ ਦੇ ਵਿੱਚ, ਆਰਡਰ ਊਡਰ ਦੀ ਕੁਆਲਿਟੀ ਮੈਂਹ ਦੀ ਸਾਰਾ ਮੰਨ ਲਾ ਜਿਹੜਾ ਕਹਿ ਸਕਦੇ ਆ ਵੀ ਇੱਕ ਟਿਕਾਣਾ ਮੈਂਹ ਦੇ ਵਿੱਚ ਪਾ ਕਮਾਲ ਆ ਹਨਾ ਜੀ।
ਜੀ ਅੱਗੋਂ ਪਤਲੀ ਹੈ ਜੀ, ਪਿੱਛੋਂ ਵੇਖੋ ਕਿੱਡੀ ਭਾਰੀ ਹੈ ਝੋਟੀ।
ਹਜੇ ਬਾਕੀ ਐ ਹੋ ਗਿਆ ਨਾ ਜੀ, ਸੂਈ ਆ ਜਾਪੇ ਦੇ ਵਿੱਚ ਵੀ ਥੋੜਾ ਬਹੁਤਾ ਪਸ਼ੂ ਟੁੱਟ ਕੇ ਆਈ ਜਾਂਦਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਸਾਹਿਬ ਬਾਈ, ਇਹਦੇ ਦੁੱਧ ਦਾ ਅੰਦਾਜ਼ਾ ਆਪਾਂ ਕੀ ਲੈ ਸਕਦੇ, ਕੀ ਇਹਦੇ ਤੋਂ ਆਈਡੀਆ ਲਾ ਸਕਦੇ?
ਇਹ ਵੀ ਐਤਕੀ 15 ਤੋਂ ਪਲੱਸ, ਜੇ 15 ਪਹਿਲੇ ਕਿਹਾ ਜੀ, ਐਤਕੀ ਮੰਨ ਲਓ ਪਲੱਸ ਹੀ ਕੱਢੂਗੀ ਕਰਮਾਂ ਵਾਲੀ।
ਕੱਢਣਾ ਚਾਹੀਦਾ। ਮਤਲਬ ਇਹ ਦੋਵੇਂ ਝੋਟੀਆਂ ਦਾ ਟਿਕਾਣੇ ਦੀ 17 16 17 18 ਕਿਲੋ ਵਾਲੀਆਂ ਹੋ ਗਈਆਂ ਹਨਾ ਜੀ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਫਿਰ ਕੀ ਰਹੂਗਾ ਜੀ ਅੱਜ ਦਾ?
ਇਹਦਾ ਰੇਟ ਕਰਾਂਗੇ ਜੀ 1,85,000 ਦੀ ਦੇ ਦਾਂਗੇ। ਹਾਂ ਨਾ ਜੀ। ਹਾਂਜੀ ਹਾਂ ਹਾਂ, ਥੋੜ੍ਹਾ ਬਹੁਤਾ ਕਰ ਦਾਂਗੇ ਜੀ, ਜ਼ਿਆਦਾ ਨਹੀਂ।
1,85,000 ਦੀ ਆਪਾਂ ਦੇ ਦਿਆਂਗੇ। ਇਹਦੇ ਵਿੱਚੋਂ ਕੋਈ ਮਾਨਤਾਨ ਹੋ ਜਾਊਗਾ ਖੁੱਲ੍ਹਾ ਡੁੱਲਾ? ਠੀਕ ਹੈ ਬਾਈ। ਇੱਕ ਸਾਹਿਬ ਬਾਈ, ਮੰਨ ਲਾ ਜਿਵੇਂ ਹੁਣ ਆਪਣਾ ਸੂਈ ਹੋਈ, ਜੇਰ ਜੂਰ ਓਕੇ ਦੀ ਰਿਪੋਰਟ ਆ?
ਮੈंने ਬਿਲਕੁਲ ਸਹੀ ਹੈ ਜੀ।
ਠੀਕ ਹੈ ਜੀ, ਓਕੇ। ਲੈ ਵੀ ਮਿੱਤਰੋ, ਦੂਜਾ ਸੂਆ ਹੀ ਇਹ ਸੂਈ ਆ, ਬਾ ਕਮਾਲ ਲੇਵੇ ਦੀ, ਅਡਰ ਦੀ ਕੁਆਲਿਟੀ ਬਿਹਤਰੀਨ ਵਾਲੇ ਪੱਖ ਤੋਂ ਪੂਰੀ ਮਜ਼ਬੂਤ ਆ, ਅੰਗਾ ਪੈਰਾਂ ਦੀ, ਕੱਦ ਕਾਠ ਦੀ ਬਿਊਟੀ ਵਾਲੀ ਝੋਟੀ ਮਿੱਤਰੋ। ਕਹਿੰਦੇ ਹੁੰਦੇ ਨਾ ਜੇ ਸਿਆਣੇ ਬੰਦੇ ਕਹਿੰਦੇ ਹੁੰਦੇ ਆ ਵੀ ਖੋਰ ਸਾਂਭਣ ਨਾਲੋਂ ਘੋੜ ਸਾਂਭਣਾ ਚੰਗਾ ਹੁੰਦਾ, ਤੇ ਮਿੱਤਰੋ 10 ਰੱਖਣ ਨਾਲੋਂ 2 ਰੱਖੀਆਂ ਮਈਆਂ ਚੰਗੀਆਂ ਵਾ, ਉਹਨਾਂ ਫਾਇਦਾ ਕੋਈ ਨਹੀਂ। ਪੱਠੇ ਪਾਓ ਤੇ ਇਹੋ ਜਿਹੀਆਂ ਚੀਜ਼ਾਂ ਨੂੰ ਪਾਓ, ਕਿਉਂਕਿ ਕੱਲ੍ਹ ਨੂੰ ਇਹਨਾਂ ਦੇ ਬੱਚਿਆਂ ਦੀ ਕੀਮਤ ਵੀ ਪੈਣੀ ਆ, ਇਹਨਾਂ ਦੀ ਕੀਮਤ ਵੀ ਪੈਣੀ ਆ, ਕਿਉਂਕਿ ਹਰ ਸੂਏ ਬਾਅਦ ਪਸ਼ੂ 50,000 ਵੱਧਦਾ, 40,000 ਵੱਧਦਾ, ਕਿਉਂਕਿ 10 ਸੂਏ ਲਗਾਤਾਰ ਪਸ਼ੂ ਵਾਧਾ ਹੁੰਦਾ, 10ਵੇਂ ਸੂਏ ਤੋਂ ਬਾਅਦ ਪਸ਼ੂ ਜਿਹੜੀ ਥੋੜੀ ਬਹੁਤੀ ਪਿਛਾਂ ਨੂੰ ਬੈਕ ਮਾਰਦਾ ਹੁੰਦਾ, ਉਹਨਾਂ ਚਿਰ ਮਜ਼ਬੂਤੀ ਪੂਰੀ ਰੱਖਦਾ ਹੁੰਦਾ। ਆ 3 ਨੰਬਰ ਤੇ ਝੋਟੀ ਆ ਬਈ ਸਾਹਿਬ ਜਿਹੜੀ ਜੀ,
ਇਹ ਵੀ ਸੂਈ ਆ ਜੀ।
ਤੂੰ ਖੋਲਦੀ ਵੀਰੇ ਨੂੰ।
ਇਹ ਵੀ 5-7 ਦਿਨਾਂ ਦੀ ਸੂਈ।
ਠੀਕ ਹੈ ਜੀ, 5-7 ਦਿਨਾਂ ਦੀ ਸੂਈ ਆ।
ਉਹ ਨਹੀਂ ਤੋਰੀ ਝੋਟੀ ਆਪਾਂ ਉਹ ਜਿਹੜੀ ਗਾਂਹ ਬਾਹਰ ਨਹੀਂ ਕੱਢੀ ਉਹ।
ਉਹ ਤੋਰਤੀ ਹੈ ਵੱਡੀ, ਉਹ ਕੱਢ ਦੇ ਬਾਅਦ ਸ਼ਾਟ ਲੈ ਲਾਂਗੇ। ਆ ਇਹਦੇ ਬਾਰੇ ਦੱਸ ਦਿਓ ਜੀ, 3 ਨੰਬਰ ਵਾਲੀ ਬਾਰੇ।
ਇਹ ਝੋਟੀ ਦੂਜਾ ਸੂਆ ਹੀ ਇਹ ਸੂਈ ਆ ਜੀ ਹੁਣ।
ਦੂਜਾ ਸੂਈ ਸੂਈ ਹੈ ਜੀ।
ਹਾਂਜੀ, ਦੂਜਾ ਹੀ ਇਹ ਸੂਈ ਆ ਜੀ।
ਠੀਕ ਹੈ ਮਹਾਰਾਜ ਜੀ।
ਹਾਂਜੀ,
ਤੇ ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਈ ਅੱਜ ਮੰਨ ਕੇ ਚੱਲੋ ਜੀ ਇਹ 3 ਕੁ ਦਿਨ ਆਪਣੇ ਕੋਲ ਹੋਈ, ਉਦਣ ਇਹ ਸੂਈ ਸੀ, 3 ਦਿਨ ਹੋਏ ਜੀ।
ਜੀ ਜੀ ਜੀ।
ਇੱਕ ਦਿਨ ਦੀ ਪਹਿਲਾਂ, ਅੱਜ ਇਹਨੂੰ ਚੌਥਾ ਚ ਪੰਜਵਾਂ ਦਿਨ ਹੋ ਇਹਦਾ ਕੱਟਾ ਜੀ।
ਇਹਦੇ ਮਗਰ ਕੱਟਾ ਕਿ ਕੱਟੀ ਹੈ ਜੀ? ਇਹ ਵੀ ਕੱਟਾ ਹੀ ਆ ਗਿਆ। ਬਾਹਰ ਨੂੰ ਹੀ ਲੈ ਜੀ ਵੀਰੇ ਇਹਨੂੰ। ਠੀਕ ਆ ਬਾਈ।
ਇਹਦੇ ਥੱਲੇ ਅੱਜ ਪੰਜਵਾਂ ਦਿਨ ਹੋਊਗਾ ਜੀ, ਵੱਧ ਤੋਂ ਵੱਧ ਲਾ ਲਓ ਤੁਸੀਂ ਚੌਥਾ ਪੰਜਵਾਂ ਦਿਨ ਆ ਜੀ।
ਹਾਂ, ਪੰਜਵਾਂ ਦਿਨ ਅੱਜ। ਇਹ ਅੱਜ ਕਿੰਨੇ ਦੁੱਧ ਤੇ ਚੱਲਦੀ ਆ ਮਹਾਰਾਜ?
ਇਹਦੇ ਥੱਲੇ ਇਹ 12 ਕਿਲੋ ਐ ਨੈਟ ਹੋਊਗਾ ਜੀ, ਪਰ ਆਪਾਂ 11 ਹੀ ਦੱਸਾਂਗੇ ਜੀ।
ਜਿਹੜਾ 11 ਕਿਲੋ ਘੱਟ। ਠੀਕ ਹੈ ਸਾਹਿਬ ਬਾਈ।
ਹਾਂ, ਚਵਾ ਕੇ ਦਿਆਂਗੇ, ਐ ਨਹੀਂ ਵੀ ਦੱਸਤਾ ਤੇ ਨਿਕਲੂ।
ਨਹੀਂ ਆ ਵੀ ਕਹਿਣ ਵਾਲਾ ਬੋਲਣ ਵਾਲਾ ਨਹੀਂ, ਤੋਲਣ ਵਾਲਾ ਦੱਸਾਂਗੇ।
ਹਾਂ, ਬੋਲਾ ਲਾ ਲਓ ਚਾਹੇ ਦੁੱਧ ਲਾ ਲਓ, ਇੰਨਾ ਹੈਗਾ।
ਹਾਂ ਸਹੀ ਹੈ ਜੀ। ਹਾਂ ਸਿਆਣੀ ਸਾਹਿਬ ਬਾਈ, ਇੱਕ ਗੱਲ ਹੈਗੀ, ਮੈਂ ਦੀ ਕੁਆਲਿਟੀ ਇਹਦੇ ਵਿੱਚ ਵੀ ਚੰਗੀ ਹੈ ਯਾਰ।
ਬਹੁਤ ਜ਼ਿਆਦਾ ਚੰਗੀ ਝੋਟੀ।
ਹੂੰ। ਅੱਛਾ ਬਈ, ਇਹ ਤੈਨੂੰ ਕੀ ਕਹਿੰਦੀ ਹੈ, ਤੇਰਾ ਮਨ ਕੀ ਕਹਿੰਦੀ ਹੈ ਵੀ ਮੈਂ ਠੰਡਾ ਜਿਹਾ ਦੁੱਧ ਇੰਨਾ ਕੁ ਕਿੰਨਾ ਕੁ?
ਇਹ ਵੀ ਕਰਮਾਂ ਵਾਲੀ, ਮੇਰਾ ਮਨ ਆਂਦਾ ਵੀ ਚਵਾਊਗੀ ਜਿੱਥੇ ਹੁਣ ਆ ਗਈ ਹੈ ਨਾ ਜੀ, ਹੁਣ ਟਿਕਾਣੇ ਦੇ ਕਰਮਾਂ ਵਾਲੀ।
ਜੀ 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 ਜੀ
ਹੁਣ 12 ਕਿਲੋ ਮੰਨ ਕੇ ਚੱਲੋ, ਇਹ 6-7 ਦਿਨ ਵੱਧ ਤੋਂ ਵੱਧ ਝੋਟੀ ਨੂੰ ਹੋਏ ਆ ਜੀ, ਜ਼ਿਆਦਾ ਨਹੀਂ
ਜੀ। ਹਾਂ, ਵੀ ਮੰਨ ਲਓ 15 ਕਿਲੋ ਖੁੱਲਾ ਦੁੱਧ ਦੇਈ ਜਾਊਗੀ ਹਨਾ ਜੀ।
ਜਾਊਗੀ ਜੀ, ਜਾਊਗੀ।
ਚੋਣ ਚਾਣ ਇਹਨੂੰ ਵੀ ਟਿਕਾਣੇ ਦਾ ਜੀ।
ਮੈਂ ਨਾ ਜੀ ਬਹੁਤਾ ਹੀ ਜ਼ਿਆਦਾ ਚੋਣ ਚੰਗਾ ਲੱਗਾ ਜੀ।
ਠੀਕ ਆ ਬਾਈ, ਓਕੇ, ਠੀਕ ਆ ਜੀ, ਕਿਆ ਬਾਤ।
ਧਾਰ ਬਜਮੀ ਧਾਰ।
ਤੇ ਇਹ ਠੀਕ ਹੈ, ਇਹ ਹੋ ਗਈ ਆਪਣੀ 3 ਨੰਬਰ ਤੇ ਹਨਾ ਜੀ।
ਹਾਂਜੀ ਹਾਂਜੀ।
4 ਨੰਬਰ ਤੇ ਜਿਹੜੀ ਮੈਂ ਝੋਟੀ ਆ ਬਾਈ, ਉਹਦੇ ਬਾਰੇ ਦੱਸਿਓ ਜੀ।
ਇਹ 4 ਨੰਬਰ ਵਾਲੀ ਸੂਣ ਵਾਲੀ ਆ ਜੀ, ਬਸ ਕਰਮਾਂ ਵਾਲੀ 2 ਦਿਨ ਲੈ ਜੇ, ਭਾਵੇਂ ਅੱਜ ਸੂਪੇ ਜੀ, ਇਹ ਇਸ ਤਰ੍ਹਾਂ ਹੈ ਜੀ।
ਜੀ ਜੀ ਠੀਕ ਹੈ ਜੀ। ਐ ਸਾਹਿਬ ਬਾਈ, ਝੋਟੀ ਗੋਲ ਗਾਲ ਚੰਗੀ ਆ ਹਨਾ ਬਾਈ। ਇਹ ਵੀ ਇਹ ਕਿੰਨਵਾਂ ਸੂਆ ਸੂੰਦੀ ਆ ਮਹਾਰਾਜ?
ਬਹੁਤ ਜ਼ਿਆਦਾ ਚੰਗੀ ਆ ਜੀ। ਇਹ ਇਹਨੇ ਤੀਜਾ ਸੂਣਾ ਜੀ ਮਾਲਕਾਂ ਨੇ ਦੂਜਾ ਕਿਹਾ ਜੀ, ਪਰ ਆਪਾਂ ਨਹੀਂ ਗਲਤ ਕਰਨਾ ਵੀ ਮੇਰੇ ਹਿਸਾਬ ਨਾਲ ਹੋ ਸਕਦਾ ਦੂਜਾ ਹੀ ਹੋਵੇ, ਪਰ ਮੈਂ ਤੀਜਾ ਹੀ ਕਹੂੰਗਾ।
ਤੀਜਾ ਸੂਆ ਇਹਨੇ ਸੂਣ। ਹੂੰ ਹਾਂ ਜੀ ਹਾਂ, ਮੈਂ ਛੋਟੀ ਡੋਲ ਦੀ ਮੈਂ ਨਹੀਂ ਪਤਾ ਲਵਾਉਂਦੀ ਛੇਤੀ ਹਨਾ ਜੀ।
ਹਾਂਜੀ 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 ਹਾਂਜੀ। ਹੌਲੀ ਹੌਲੀ,
ਇਹ ਬਾਕੀ ਲੇਵਾ ਲੂਆ ਬੜਾ ਚੰਗਾ ਟਿਕਾਣੇ ਦਾ ਝੋਟੀ।
ਬਹੁਤ ਜ਼ਿਆਦਾ ਚੰਗਾ ਜੀ।
ਨਹੀਂ ਠੀਕ ਹੈ ਬਾਈ।
ਅਣਤ ਤੋੜੀ ਖੜੀ ਲੇਵੇ ਵਾਲੇ ਕਰਮਾਂ ਦੀ।
ਸੂਹ ਤਾਂ ਪਊਗੀ ਅੱਜ ਪਲਕ ਹਨਾ ਜੀ।
ਇਹ ਵੀ ਹਾਂਜੀ ਸੂਹ ਪੈ ਗਈ, ਅੱਜ ਬੱਚਾ ਰੱਖਦੇ ਸਵੇਰੇ ਰੱਖਦੇ ਜੀ।
ਤਿਆਰੀ ਦੇ ਵਿੱਚ ਮੁਕੰਮਲ ਆ।
ਹਾਂਜੀ, ਇਹ ਵੀ 15-16 ਕਿਲੋ ਦੀ ਮਾਲਕ ਆ ਜੀ ਦੁੱਧ।
ਇਹਦਾ ਰਿਕਾਰਡ ਕੀ ਆ ਦੁੱਧ ਦਾ ਬਾਈ? 15-16 ਕਿਲੋ ਦੀ ਹੈ ਜੀ।
ਆਪਾਂ ਮੈਂ ਨਹੀਂ ਜੀ ਮਾੜੀ ਲੈਂਦੇ ਆਪਦੇ ਤੋਂ
ਨਹੀਂ ਸਿਆਣੀ ਗੱਲ ਨਹੀਂ ਬਈ, ਸਵਾਦ ਆ ਗਿਆ ਤੇਰੇ ਕੋਲੇ ਆ ਕੇ, ਆਨੰਦ ਆ ਗਿਆ ਤੇਰੇ ਕੋਲੇ ਆ ਕੇ।
ਰੁਪਈਏ ਲਾਈ ਦੇ ਜੇਰੇ ਨਾਲ ਜੀ, ਹੌਸਲੇ ਨਾਲ ਔਖੇ ਹੋ ਗਏ
ਨਹੀਂ ਠੀਕ ਹੈ ਜੀ। ਅੱਛਾ ਇੱਕ ਬਈ ਸਾਹਿਬ ਬਾਈ ਹੋਰ ਗੱਲ ਆ ਵੀ ਚੰਗਾ ਪਸ਼ੂ ਜਿਹੜਾ ਆਪਾਂ ਕਿਸੇ ਨੂੰ ਦਿੰਦੇ ਉਹਦੇ ਕੋਲ ਲਾਂਭਾ ਵੀ ਨਹੀਂ ਆਉਂਦਾ ਬਈ ਹਨਾ ਜੀ।
ਨਹੀਂ ਆਉਂਦਾ ਜੀ। ਹਾਂਜੀ
ਮਾੜਾ ਪਸ਼ੂ ਨਫਾ ਦਾ ਆਪਾਂ ਜ਼ਰੂਰ ਲੈ ਲੈਂਦੇ ਆ, ਚਲੋ ਦੇ ਜਾਂਦੀਆਂ, ਪਰ ਉਹ ਅਗਲੇ ਦੇ ਪੱਲੇ ਵੀ ਨਹੀਂ ਕੁਝ ਪੈਂਦਾ।
ਹਾਂਜੀ ਹਾਂਜੀ,
ਤੇ ਸਾਰੀਆਂ ਜਿਹਨੇ ਹੁਣ ਮੰਨ ਲਓ ਲੈ ਦੋ ਮੈਂ ਲੈਣੀ ਆ ਸੌਖੀ ਥੋੜਾ ਵਾ ਜੀ, ਬਹੁਤ ਤੰਦ ਪਿੱਟਣਾ ਪੈਂਦਾ ਮੈਂ ਲੈਣ ਲਈ ਵੀ ਬਾਈ।
ਉਹਦਾ ਹੀ। ਹਾਂਜੀ ਹਾਂਜੀ, ਲਾਮਾ ਆਉਂਦਾ। ਹਾਂਜੀ ਹਾਂਜੀ।
ਅੱਛਾ ਜੀ, ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 1.30 ਕਰਦੇ ਆ ਜੀ ਮੁੱਲ।
ਤੇ ਆਹ ਜਿਹੜੀ ਆਪਣੀ 3 ਨੰਬਰ ਵਾਲੀ ਦਾ ਵੀ ਰੇਟ ਰਹਿੰਦਾ ਸੀਗਾ ਜੀ।
ਇਹਦਾ ਜੀ, ਇਹਦਾ 1.55 ਕਰਦੇ ਆ ਜੀ।
ਹਾਂਜੀ, ਇਹ 1,55,000 ਰੁਪਈਆ ਡਿਮਾਂਡ ਆ, ਇਹਦੀ 1,30,000 ਰੁਪਈਆ ਜੀ।
ਹਾਂਜੀ, ਇਹਦਾ 1.30 ਕਰ ਦਿਆਂਗੇ, ਦੋਵਾਂ ਦਾ ਕਰ ਦਿਆਂਗੇ।
ਤੇ ਇਹਦੇ ਮਾਨਤਾਨ ਖੁੱਲਾ ਡੁੱਲਾ ਹੋ ਜਾਊਗਾ ਜੀ। ਠੀਕ ਹੈ ਠੀਕ ਹੈ। ਲੈ ਵੀ ਮਿੱਤਰੋ, ਇਹ ਪਹਿਲੀ ਖੁਰਲੀ ਦੇ 4 ਨਗ ਤੁਹਾਨੂੰ ਵਿਖਾਤੇ ਆ, ਜਿਨ੍ਹਾਂ ਦੇ ਵਿੱਚ ਇੱਕ ਗੱਭਣ ਝੋਟੀ ਸੀ ਤੇ 3 ਹੈਗੀਆਂ ਸੀ ਸੂਈਆਂ। ਹੁਣ ਆ ਜਾਓ ਬਈ ਦੂਜੇ ਪਾਸੇ। ਆਹ ਬਈ ਜਿਹੜੀ 5 ਨੰਬਰ ਤੇ ਝੋਟੀ ਆਪਣੀ,
ਇਹ ਵੀ ਵੀਰੇ 3 ਦਿਨਾਂ ਦੀ ਸੂਈ ਆ ਝੋਟੀ।
ਠੀਕ ਹੈ, 3 ਦਿਨਾਂ ਦੀ ਜੀ।
ਹਾਂ, ਦੁੱਧ ਨੂੰ ਇਹ ਵੀ ਬਾਹਲੀ ਖਰੀ ਆ ਜੀ।
ਵੀਰੇ ਤੋੜ ਤੇ ਕਰ ਬਾਈ ਬਣ ਜਿਹੜੀ ਖੋਲੀ। ਅੱਛਾ ਠੀਕ ਹੈ ਜੀ। ਤੇ ਇਹਨੂੰ ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ?
ਇਹਦਾ ਬੱਚਾ ਉਹ ਆ ਜੀ, ਨਾਲ ਬੱਚੇ ਹੀ ਪਾਈ ਜਾਇਆ ਕਰੋ ਜੀ ਮੱਝਾਂ ਨੂੰ।
ਹਾਂ ਬੱਚੇ ਵਿਖਾਈ ਜਾਂਦੇ ਜੀ। ਆਹ ਜਿਹੜੀ ਕੱਟੀ ਪਰਾਂ ਖੜੀ ਹੈ ਨਾ ਜੀ।
ਹਾਂ ਇਹ, ਹਾਂਜੀ ਹਾਂਜੀ, ਆਹ ਜਿਹੜਾ ਖੜਾ ਜੀ।
ਠੀਕ ਹੈ ਮਹਾਰਾਜ, ਠੀਕ ਹੈ ਜੀ। ਲੈ ਵੀ ਮਿੱਤਰੋ, ਪੰਜਵਾਂ ਦਿਨ ਆ, ਠੀਕ ਆ ਜੀ। ਲੈ ਮਿੱਤਰੋ, ਇਹ ਕਿੰਨੇ ਦੁੱਧ ਤੇ ਚੱਲਦੀ ਆ ਜੀ?
ਇਹ ਹੁਣ ਇਹਦੇ ਥੱਲੇ ਵੀ ਹੋਊਗਾ ਜੀ, ਬਰਾਬਰ ਜਿਹਾ ਹੀ ਆ ਜੀ, 12 ਹੀ ਇਹਦੇ ਥੱਲੇ, ਬੋਲਾ ਲਾ ਲਓ, 11 ਮੰਨ ਲਓ।
ਠੀਕ ਆ, 12। ਇੱਕ ਗੱਲ ਹੈਗੀ ਆ ਬਾਈ, ਦੇਖਣ ਨੂੰ ਭਾਵੇਂ ਦੀ ਸਾਰਿਆਂ ਨਾਲ ਥੋੜੀ ਨਰਮ ਲੱਗਦੀ, ਪਰ ਜਿਵੇਂ ਦੁੱਧੋਂ ਤੇ ਲੇਵੇ ਵਾਲੇ ਪਾਸੇ ਤੋਂ ਇਹ ਮਜ਼ਬੂਤੀ ਬਹੁਤ ਬਣਾਈ ਫਿਰ।
ਹਾਂਜੀ, ਮੈਂ ਨਾ ਜੀ ਵੀਰ ਜੀ ਚੋਣ ਇਹੋ ਜਿਹੀ ਆ, ਭਾਵੇਂ ਬੱਚੇ ਨੂੰ ਭਾ ਦਿਓ ਤੇ ਜਿਹੜੀ 12-13 ਕਿਲੋ ਵਾਲੀ ਬਾਲਟੀ ਰੱਖ ਕੇ ਚੋਈਏ ਨਾ, ਤੇ ਅੱਧੀ ਪੌਣੀ ਕਰ ਦਿੰਦੀ ਗਰਮ, ਮੈਂ ਨਾ ਆਨੰਦ ਹੀ ਆ ਜਾਂਦਾ ਕਿ ਹਾਂ, ਦੁੱਖ ਦੂਰ।
ਹਾਂਜੀ ਜੀ, ਸਵਾਦ ਆਉਂਦਾ ਹਨਾ। ਹਾਂ, ਲਾਏ ਪੈਸੇ ਦਾ ਦੁੱਖ ਦੂਰ ਹੁੰਦਾ ਹਨਾ।
ਮੈਂ ਛੋਟੀ ਜ਼ਰੂਰ ਹੈ, ਮੈਂ ਮੰਨਦਾ ਜੀ ਇਹ ਵੀ ਗੱਲ।
ਅੱਛਾ, ਹਾਂ, ਬਰੀਕੀ ਦੇਖੋ ਜੀ। ਇੱਕ ਗੱਲ ਹੋਰ ਆ, ਮੈਂ ਇਹਦੀ ਕੁਆਲਿਟੀ ਦੇ ਵਿੱਚ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਕਈ ਭਰਾ ਕਹਿ ਦਿੰਦੇ ਵੀ ਮੈਂ ਦੁੱਧ ਦੀ ਖਾਰ ਮੰਨਦੀ ਆ, ਇਹਨੇ ਖਾਰ ਮੰਨ ਕੇ ਦੁੱਧ ਦੇਣਾ ਕਰਮ ਵਾਲੀ
ਹਾਂਜੀ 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 ਹਾਂਜੀ। ਇਹਦਾ ਨਾ ਟਿਕਾਣੇ ਤੇ ਮੰਨ ਲਓ ਜਿੱਥੇ ਗਈ ਚਲੀ ਕਰਮ ਵਾਲੀ, ਇਹ ਯਾਦ ਹੀ ਕਰੂਗਾ ਅਗਲਾ ਜੀ।
ਜੀ। ਜ਼ਿਆਦਾ 14 ਕਿਲੋ ਦੁੱਧ 15 ਦੇਈ ਜਾਊਗੀ ਖੁੱਲ੍ਹਾ।
ਦਿਓਗੀ ਜੀ ਬੜੇ ਆਰਾਮ ਨਾਲ।
ਕਿਉਂਕਿ ਝੋਟੀ ਦੀ ਸਾਰੀ ਕੁਆਲਿਟੀ ਚੰਗੀ ਹੈ।
ਚੋਣ ਐਡੀ ਖਰੀ ਹੈ ਜੀ ਵੀ ਭਾਵੇਂ ਬੀਬੀ ਚੋਲੇ ਬੱਚੇ ਨੂੰ ਬਾਹਰੇ, ਚੋਣ ਦਾ ਐਂ ਜਿਵੇਂ ਸਵਾਦ ਹੀ ਚੋਣ ਦਾ ਕਿਸੇ ਮਹਿ ਦਾ ਵੀ ਆਪਣਾ ਜੀ ਵਧੀਆ।
ਹੂੰ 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 ਨਹੀਂ ਠੀਕ ਠੀਕ। ਹਾਂ ਮਾਂ ਬਾਈ, ਪਰ ਪੈਸੇ ਲਾਏ ਇਸ ਕਰ ਚੀਜ਼ ਲਈ ਵੀ ਪੈਸੇ ਲਾ ਕੇ ਆ।
ਹਾਂ ਹਾਂ,
ਇਹ ਕਿੰਨੇ ਦੀ ਦੇ ਦਈਏ ਸਾਹਿਬ ਬਾਈ?
ਇਹਦਾ ਇੱਕ 20 ਕਰਦੇ ਆ ਜੀ, ਬਿਲਕੁਲ ਜਾਇਜ਼ ਮੁੱਲ ਕਰ ਦਿਆਂਗੇ ਮੌਕੇ 'ਤੇ।
ਇੱਕ ਵੀ ਮਾਨ ਤਾਨ ਕਰ ਦਿਆਂਗੇ ਵਿੱਚ। ਠੀਕ ਹੈ ਬਾਈ। ਲੈ ਮਿੱਤਰੋ, ਅੱਜ ਤੁਸੀਂ ਬਾਜ਼ਾਰ ਦੇ ਵਿੱਚੋਂ 14-15 ਕਿਲੋ ਵਾਲੀ ਮਹਿ ਲੈਣ ਜਾਂਦੇ ਆ ਤਾਂ ਡੇਢ ਦੀ ਸੂਈ ਟਿਕਾਣੇ ਤੇ ਡਿੱਗਦੀ ਡਿੱਗਦੀ ਆ। ਕਿਉਂ ਡਿੱਗਦੀ ਆ? ਕਿਉਂਕਿ ਬਾਈ ਜਿਹੜੀ ਪਿੰਡਾਂ ਦੇ ਵਿੱਚੋਂ ਚੰਗੀ ਮਹਿ ਲੱਭਣ ਲਈ ਵਪਾਰੀ ਨੂੰ ਵੀ ਦੋ ਦੋ ਦਿਨ, ਤਿੰਨ ਤਿੰਨ ਦਿਨ ਧੱਕੇ ਖਾਣੇ ਪੈਂਦੇ ਆ, ਫਿਰ ਜਾ ਕੇ ਟਿਕਾਣੇ ਦੀ ਮਹਿ ਮੱਥੇ ਲੱਗਦੀ ਆ। ਤੇ ਮੈਂ ਨਾ ਵੀ ਬਾਈ ਨੇ ਧੰਨਵਾਦ ਕਰਨਾ ਬਣਦਾ ਸਾਹਿਬ ਬਾਈ ਦਾ, ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਜੇ। ਰੇਟ ਵੀ ਬਾਈ ਨੇ ਜਿਹੜੇ ਐਨ ਮੁਕੰਮਲ ਕੀਤੇ ਆ। ਤੇ ਬਾਈ ਵੱਡੀ ਗੱਲ ਇਹ ਲੱਗੀ ਕਿ ਕਈ ਭਰਾ ਕਹਿ ਦਿੰਦੇ ਫੋਨ ਦੇ ਉੱਤੇ, ਚਲੋ ਆਪਦਾ ਜੀ ਆਪਦੀ ਪਹੁੰਚ ਦੇ ਮੁਤਾਬਕ ਰੇਟ ਕਰਨਾ ਜ਼ਰੂਰੀ ਆ, ਪਰ ਇਹਨਾਂ ਵਿੱਚ ਸਾਹਿਬ ਬਾਈ ਕਾਹਦੀ ਸੰਗ, ਆਪਾਂ ਵੀ ਅੱਗੋਂ ਪੈਸੇ ਭਰੇ ਆ,
ਨਹੀਂ ਬਿਲਕੁਲ ਜੀ, ਆਪਾਂ ਨੂੰ ਲੋਕਾਂ ਨੂੰ ਵੀ ਪਤਾ ਵੀ ਤੋਲ ਕੇ ਲਈਆਂ ਏ, ਜਿਹੜੇ ਜਿਹੜੇ ਵੀਰਾਂ ਦਵਾਈਆਂ ਉਹਨਾਂ ਨੂੰ ਪਤਾ ਹੀ ਵੀ ਕਿੰਨੇ ਕਿੰਨੇ ਦੀਆਂ ਲਈਆਂ।
ਤੋਲ ਕੇ ਲਈਆਂ, ਕੋਈ ਨਹੀਂ ਮੁਫਤ ਦਿੰਦਾ ਜੀ ਹਨਾ। ਕਿੰਨੇ ਕਿੰਨੇ ਦੀਆਂ ਨੇ, ਸਹੀ ਗੱਲ ਹੈ। ਮੰਨ ਲਾ ਵੀ ਗਧੇ ਘੋੜੇ ਦੀ ਪਰਖ ਦਾ ਕਰ ਹੀ ਲੈਂਦਾ ਅਗਲਾ ਜੀ ਹਨਾ।
ਹਾਂਜੀ ਬਿਲਕੁਲ ਜੀ, ਬਿਲਕੁਲ
ਅੱਛਾ ਜੀ, ਇਹ ਆਪਾਂ ਦੇ ਦਿਆਂਗੇ ਕਿੰਨੇ ਦੀ ਝੋਟੀ? 1,20,000 ਦੇ ਉੱਤੇ ਮਾਨਤਾਨ ਹਨਾ ਜੀ। ਤੇ ਆਹ ਜਿਹੜੀ ਚੀਜ਼ ਆ ਬਈ, ਇਹ ਸੂਣ ਵਾਲੀ ਹੈ ਕਿ ਸੂਈ ਆ ਵੀ?
ਕਰ ਦਿਆਂਗੇ ਜੀ। ਇਹ ਸੂਈ ਆ ਜੀ ਤੇ ਇਹਦਾ ਉਹ ਬੱਚਾ ਜੀ ਸਾਹਮਣੇ।
ਬੱਲਾ, ਠੀਕ ਹੈ ਜੀ।
ਹਾਂਜੀ, ਇਹ 1.5 ਮਹੀਨਾ ਹੋ ਗਿਆ ਉਹ ਘੱਟ ਤੋਂ ਘੱਟ ਜੀ ਇਹਨੂੰ ਸੂਈ ਨੂੰ, ਤੇ ਇਹ ਪਰਸੋਂ ਇਹਨੂੰ ਟੀਕਾ ਭਰਾਇਆ ਜੀ।
ਜੀ ਪਰਸੋਂ ਟੀਕਾ ਵੀ ਭਰਾਤਾ ਜੀ।
ਹਾਂ, ਟੀਕਾ ਭਰਾਤਾ ਜੀ।
ਜੀ ਕਾ
8 ਕਿਲੋ ਦੁੱਧ ਇਹਦੇ ਥੱਲੇ ਐ ਨੈਟ ਹੋਊਗਾ ਜੀ।
ਐਨ ਕੰਡੇ ਲਾਉਣ ਵਾਲਾ
ਹਾਂ, ਕੰਡੇ ਲਾਉਣ ਵਾਲਾ, ਤੇ ਇਹ 2 ਟਾਈਮ ਪਹਾੜੇ ਤੇ ਮਿਲਦੀ ਆ, ਬੱਚਾ ਨਹੀਂ ਮੈਂ ਛੱਡਦਾ, ਕੱਟੀ ਇਹਦੀ ਆ ਜੀ।
ਪਹਾੜੇ ਤੇ ਮਿਲਦੀ ਆ। ਠੀਕ ਆ ਮਾਤਾ ਜੀ।
ਹਾਂਜੀ, ਚੋਣ ਚੂਣ ਵਧੀਆ ਸਿਰਾ ਜੀ।
ਤੇ ਚੋਣ ਚਾਣ ਉਹਦੇ ਚੰਗਾ ਸੀਲ ਆ ਜੀ। ਇਹ ਕਿੰਨੇ ਦੀ ਦੇ ਦਈਏ ਜੀ ਬਾਈ? ਤੋਰ ਦੇ ਮਾੜੀ ਜੀ ਵੀਰੇ ਯਾਰ, ਕਿੱਧਰ ਗਿਆ ਬਾਈ? ਤੋਰ ਦਿਆ ਕਰ ਵੀਰੇ ਜਿਹੜਾ ਨਾ ਹੈ। ਇਹਦਾ ਕੀ ਡਿਟੇਲ ਦੇ ਦਈਏ?
ਇਹਦਾ ਲਈ ਤਾਂ ਜੀ ਬਹੁਤ ਤੁਹਾਨੂੰ ਦੱਸਿਆ ਤੇ ਤੁਸੀਂ ਕਹਿਣਾ ਵੀ ਨਹੀਂ ਇੰਨੇ ਦੀ, ਪਰ ਇਹ ਹਾਂ ਨਾ 85 ਦੀ ਦੇ ਦਾਂਗੇ।
ਅੱਛਾ ਜੀ, ਅੱਛਾ 85 ਦੀ ਦੇ ਦੇਂਗੇ।
ਵਿਕੀ ਤਾਂ ਠੀਕ ਹੈ, ਨਹੀਂ ਤੇ ਫਿਰ ਘਰੇ ਗਾਂਹ ਨੂੰ ਸਹੀ।
ਨਹੀਂ ਠੀਕ ਆ ਬਾਈ, ਫਿਰ ਝੋਟੀ ਵੀ ਟਿਕਾਣੇ ਦੀ ਆ ਵੀ।
ਹਾਂ, ਬੜੀ ਟਿਕਾਣੀ।
ਅੱਛਾ, ਤੁਹਾਡਾ ਮਨ ਇਹ ਵੀ ਇਹ ਘਾਟੇ ਵਾਲੇ ਪਾਸੇ ਜਾਂਦੀ ਆ ਥੋੜੀ ਜਿਹੀ।
ਹਾਂਜੀ ਹਾਂਜੀ ਹਾਂਜੀ
ਕੀ ਠੀਕ ਆ, ਠੀਕ ਆ ਜੀ, ਹੋ ਜਾਂਦਾ ਕਿ ਮੈਂ ਤਾਂ ਜੋਬਨ ਬਹੁਤ ਹੋਊਗਾ ਬਾਈ, ਮੈਂ ਕਮਲੇ ਹੋ ਕੇ ਲਈ ਗਈ ਹੋਣੀ ਆ
ਹਾਂਜੀ। ਮੈਂ ਨਾ ਇਹ ਥੋੜ੍ਹੀ ਢਿੱਲੀ ਹੋ ਗਈ ਕਰਕੇ ਉਦੋਂ, ਹੁਣ ਸੈੱਟ ਆ ਬਿਲਕੁਲ, ਤੇ ਤਾਂ ਕਰਕੇ ਆਪਾਂ ਸੱਚਾਈ ਨਾਲ ਵੇਖੋ ਜੀ, ਜਿਹੜੀ ਵੀ ਗੱਲ ਸੱਚਾਈ ਦੱਸਣੀ ਮਾਲਕ ਨੇ ਬੋਲ।
ਜੀ। ਜੀ ਜੀ ਨਹੀਂ ਨਹੀਂ ਬਾਈ, ਵੇਖ ਸਾਹਿਬ ਬਾਈ, ਬਾਈ ਸਾਹਿਬ ਬਾਈ ਜੀ ਆਪਾਂ ਸੱਚ ਦੇ ਤੌਰ ਤੇ ਚੱਲੇ ਆ।
ਹਾਂ, ਨਹੀਂ ਨਹੀਂ, ਝੂਠ ਮਾਰ ਕੇ ਦੇਣਾ ਹੀ ਨਹੀਂ ਜੀ ਆਪਾਂ।
ਅੱਜ ਤੈਨੂੰ ਪਰਮਾਤਮਾ ਕਿੱਥੋਂ ਕਿੱਥੇ ਲੈ ਆਇਆ, ਲੈ ਆਇਆ ਨਾ। ਹਾਂ ਨਹੀਂ, ਇੱਕ ਗੱਲ ਦੱਸੋ ਤੁਸੀਂ, ਇਹ ਗੱਲ ਦੀ ਸੱਚਾਈ ਦੱਸ ਦਿਓ ਵੀ ਮੈਂ ਵੀ ਤੁਹਾਨੂੰ ਜਾਣਦਾ, ਤੁਸੀਂ ਮੈਨੂੰ ਜਾਣਦੇ ਆ, ਪਰਮਾਤਮਾ ਨੇ ਅੱਜ ਲੁਕੋਇਆ ਵੀ ਕੁਛ ਨਹੀਂ ਹਨਾ।
ਹਾਂਜੀ ਬਿਲਕੁਲ। ਹਾਂ ਹਾਂਜੀ ਹਾਂਜੀ
ਇਹ ਸੱਚਾਈ ਤੇ ਚੱਲਾਂਗੇ ਨਾ, ਉਹਦੇ ਘਰੇ ਰੋਕ ਕੇ ਥੋੜਾ ਜਿਹਾ ਟਾਈਮ ਲੱਗਦਾ ਵਾ ਜੀ, ਇਹ ਗੱਲ ਮੰਨਣੀ ਪਊਗੀ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਅੱਛਾ ਸਾਹਿਬ ਬਾਈ, ਇਹਦਾ ਚੋਣ ਚਾਣ ਓਕੇ ਦੀ ਰਿਪੋਰਟ ਅੱਜ ਠੀਕ ਆ।
ਮੈंने ਬਿਲਕੁਲ ਵਧੀਆ ਜੀ।
8 ਕਿਲੋ ਦੁੱਧ ਕੰਨੇ ਲਾਉਂਦੀ ਹੈ, 85,000 ਦੇ ਵਿੱਚ ਥੋੜਾ ਬਹੁਤਾ ਮਾਣ ਹੋ ਜਾਊਗਾ।
ਹਾਂ ਹਾਂ, ਜਾਇਜ਼ ਹੀ ਕੀਤਾ ਜੀ, ਮੈਂ ਕੋਈ 90 ਨਹੀਂ ਕੀਤਾ।
ਬਈ ਐ ਕਹਿ ਦੀ ਵੀ ਹਾਂ ਸਾਬੇ ਬਈ ਤੇਰੇ ਕਿੰਨੀ ਕਰੇ, ਦੋ ਕਰ ਦਈਏ?
ਛੋੜ ਕਰ ਦਿਆਂਗੇ ਜੀ, ਕਰ ਦਿਆਂਗੇ, ਕਰ ਦਿਆਂਗੇ, ਕਰ
ਹਾਂ ਬਸ ਠੀਕ ਹੈ, ਜਾਣਦੇ ਬਾਈ। ਇਹ ਤਾਂ ਹੋ ਗਈਆਂ ਬਾਈ ਆਪਣੀਆਂ ਮੱਝਾਂ, ਤੇ ਇੱਕ ਕੱਟਾ ਖੜਾ ਆਪਣੇ ਕੋਲ ਟੇਢੀ ਧਾਰੀ ਵਾਲਾ, ਇਹ ਕਿਹੜੇ ਪਾਸੇ ਸੀਮਨ ਸੂਮਨ ਦਾ, ਕਿਹੜੇ
ਹਾਂਜੀ ਹਾਂਜੀ ਹਾਂਜੀ। ਇਹ ਡੈਮਨ ਦਾ ਦੱਸਿਆ ਜੀ ਉਹਨਾਂ ਦਾ, ਗਾਂ ਮਾਲਕ ਨੂੰ ਪਤਾ ਜੀ।
ਡਾਇਮੰਡ ਦਾ ਦੱਸਿਆ? ਠੀਕ ਹੈ, ਦੰਦਾਂ ਤੋਂ ਖੀਰਾ ਹੀ ਆ ਹਜੇ ਦੀ
ਹਾਂਜੀ, ਅਜੇ ਵੇਖ ਲਓ ਤੁਹਾਡੇ ਸਾਹਮਣੇ ਵਿਖਾਈ ਜਾਂਦਾ ਜੀ।
ਵਿਖਾਈ ਜਾਂਦਾ ਜੀ। ਨਹੀਂ ਸਹੀ ਗੱਲ ਆ ਬਾਈ, ਖੜਨੀ ਖੁੜਨੀ ਕੱਟੇ ਦੀ ਵੇਖੋ ਤੁਸੀਂ ਕਰਾਂ।
ਹਾਂ ਹਾਂਜੀ ਹਾਂਜੀ, ਮੈਂ ਮਈਆਂ ਦੇ ਮਗਰ ਲੱਗਦਾ ਆਪਣੇ ਕੋਲ ਤਾਂ ਹੁਣ ਘਰੇ ਮੈਂ ਨਹੀਂ, ਮੈਂ ਵੇਚਣਾ ਨਹੀਂ।
ਠੀਕ ਆ ਬਾਈ, ਠੀਕ ਆ ਜੀ।
ਮੇਰੇ ਕੋਲ
ਅੱਛਾ, ਇਹ ਫਿਰ ਇਹਦੀ ਮਾਂ ਦਾ ਦੁੱਧ ਬਾਈ ਸਾਹਿਬ ਕੋਈ ਦੱਸਿਆ ਸੀਗਾ ਆਪਾਂ ਨੂੰ?
ਰਿਕਾਰਡ ਚੰਗਾ ਦੱਸਦੇ ਆ ਜੀ ਦੁੱਧ ਦਾ ਵੀ।
ਠੀਕ ਆ, ਵੀ ਕਿੰਨਾ ਕੁ ਦੱਸਤਾ ਜੀ ਰਿਕਾਰਡ ਉਹਨਾਂ ਨੇ ਬਾਈ?
ਇਹਨਾਂ ਉਹਦਾ ਹੁਣ ਦੱਸਦੇ ਵੀ 19 ਕਿੱਲੋ ਤੱਕ ਚਵਾਇਆ ਮੈਂ ਨੇ।
ਜੀ ਜੀ।
ਹਾਂਜੀ ਹਾਂਜੀ ਹਾਂਜੀ
ਤੇ ਪਿਓ ਵਾਲੇ ਪੱਖ ਤੋਂ ਆ ਗਿਆ ਡਾਇਮੰਡ ਦਾ, ਤੇ ਮਾਂ ਵਾਲੇ ਪੱਖ ਤੋਂ ਆ ਗਿਆ 18, ਤੁਸੀਂ 15 16 ਦੇ ਰੱਖ ਕੇ ਲਓ, ਇਹਦੋਂ ਤਾਂ ਡਿੱਗਿਆ ਨਹੀਂ ਹੋਣਾ ਜਿਵੇਂ ਕੱਟੇ ਦੀ ਗਰੋਥ ਆ ਹਨਾ, ਲੰਬਾਈ ਲੰਬੂਈ ਆ ਕੱਟੇ ਦੀ।
ਹਾਂ ਹਾਂਜੀ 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 ਹਾਂਜੀ।
6 ਮਹੀਨਿਆਂ ਦੀ ਮਈਆਂ ਕ੍ਰਾਸ ਕਰਨ ਲੱਗ ਜੂ ਬਾਈ ਜੇ ਕੋਈ ਚੰਗਾ ਸਾਂਭ।
ਇਹ ਹੁਣੇ ਟੱਪਦਾ ਜੀ ਉੱਤੇ, ਪਰ ਅਸੀਂ ਆਪਣੇ ਕੋਲ ਮੈਂ ਹੀ ਕੋਈ ਨਹੀਂ ਘਰੇ ਜੀ।
ਅੱਛਾ, ਕੱਟਾ ਚੰਗਾ ਖੜਨੀ ਖੁੜਨੀ ਬੜੀ ਕਮਾ।
ਸਾਂਭਿਆ ਨਹੀਂ ਕਿਸੇ ਨੇ, ਸਾਂਭਣ ਤੋਂ ਮਰਿਆ। ਕੱਟਾ ਬਾਹਲਾ ਚੰਗਾ ਜੀ, ਕਿਸੇ ਦਿਨ ਨੂੰ ਮਾਲੀ ਬਣੂਗਾ, ਗੱਲਾਂ ਹੀ ਪਰਾਂ ਕਰ।
ਮੈਂ ਨਾ ਟੌਪ ਹੋਣਗੇ। ਲੈ ਵੀ ਪੁੱਤ, ਗੱਲ ਇਹ ਹੋਵਾਂ ਵੀ ਹੁਣ ਦਰਸ਼ਕ ਵੀ ਰਹਿਣਾ ਕਹਿੰਦੇ ਵੀ ਮੂਹਰਲੇ ਪੈਰ ਹੈ ਨਹੀਂ, ਐ ਨਾ ਖਿਲਾਰ ਕੇ ਜਿਹਦੇ ਪੈਰ ਜ਼ਰੂਰ ਵਿਖਾ ਦੇ ਵੀ।
ਪਿਛਲੇ ਬੰਨਿਓ ਵਿਖਾ ਦੀ ਮੇਰਾ,
ਹਾਂ, ਪਿਛਲੇ ਵੇਲੇ ਜ਼ੂਮ ਤੇ ਖਿੱਚ ਕੇ ਵਿਖਾ ਦੇ ਜਾਂ ਕਿਵੇਂ ਮਰਜ਼ੀ ਕਰ ਲਾ, ਉਹ ਹੁਣ ਤੇਰੇ ਹੱਥ 'ਚ ਕੈਮਰਾ, ਤੂੰ ਕਰਨੀ ਹੈ ਗੱਲ।
ਬੰਨ ਕੇ ਵਿਖਾ ਦੀ, ਕੋਈ ਗੱਲ ਨਹੀਂ,
ਹਾਂ, ਬੰਨ ਕੇ ਵਿਖਾ ਦੇ, ਬੰਨ ਕੇ। ਹਾਂ ਹਾਂ।
ਬੰਨ੍ਹਣਾ ਕੱਟੇ ਨੂੰ।
ਲੈ ਜੀ ਮਿੱਤਰੋ, ਦੇਖੋਗਾ ਕਿੰਨਾ ਦੀ ਇਹ ਕਿੰਨੇ ਦਾ ਦੇ ਦਈਏ ਬਾਈ, ਨਿਬੇੜ ਦਈਏ ਕੰਮ
ਇਹ ਤਾਂ ਮੌਕੇ ਤੇ ਕਰਾਂਗੇ ਜੀ। ਪਿਛਲੀ ਵਾਰੀ ਨਾ ਕੀ ਹੋਇਆ ਜੀ, ਸੌਦਾ ਕਿਸੇ ਨੇ ਕੀਤਾ ਤੇ ਲੈ ਗਿਆ ਕੋਈ ਝੂਠ ਮਾਰ ਕੇ ਜੀ।
ਜੀ। ਜੀ। ਅੱਛਾ ਜੀ।
ਉਹਦੇ ਵਿੱਚ ਫਿਰ ਮੈਨੂੰ ਬੜੀ ਕੰਡ ਲੱਗੀ ਮੇਰੀ। ਅਗਲਾ ਕਹਿੰਦਾ ਖਰੇ ਜਾਣ ਕੇ ਝੂਠ ਮਾਰ ਕੇ ਦੇ ਦਿੱਤਾ ਇਹਨੇ। ਪਰ ਹਾਂ
ਦੇਤਾ ਗਲਤ ਕਰ ਦਿੰਦੇ ਲੋਕ। ਇੱਕ ਗੱਲ ਸਾਹਿਬ ਬਾਈ, ਆਪਣਾ ਵੀ ਸੱਚਾਈ ਤੇ ਚੱਲਣਾ ਤਾਂ ਲੋਕ ਨਹੀਂ, ਲੋਕ ਬੁੱਧੂ ਬਣਾਉਣੋਂ ਨਹੀਂ ਹਟਦੇ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਹੂੰ ਹੂੰ
ਪਿਛਲੀ ਵਾਰੀ ਐਂ ਹੋ ਗਿਆ ਜੀ, ਫਿਰ ਉਹ ਗੱਲ ਦਾ ਮੈਨੂੰ ਦੁੱਖ ਬਹੁਤ ਆਇਆ ਯਾਰ ਵੀ ਗਲਤ ਕੀਤਾ ਕੰਮ ਇਹਨਾਂ ਬੰਦਿਆਂ ਨੇ।
ਹੂੰ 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 ਨਹੀਂ ਸਹੀ ਗੱਲ ਆ ਬਈ ਇਹ ਤਾਂ ਤੇਰੀ।
ਹਾਂ
ਲੈ ਮਿੱਤਰੋ, ਇਹ ਤਾਂ ਸੀਗੇ ਬਾਈ ਹੁਣਾਂ ਦੇ ਕੋਲੇ ਜਾਨਵਰ, ਤੇ ਜਾਨਵਰਾਂ ਦੇ ਵਿੱਚ ਸਾਰੀ ਬਰੀਕੀ, ਅਡਰ ਦੀਆਂ ਕੁਆਲਟੀਆਂ, ਲੇਵੇ ਵਾਲੇ ਪੱਖ, ਮਜ਼ਬੂਤੀ, ਕਹਿਣ ਤੋਂ ਭਾਵ ਯਾਰ ਕਿਸੇ ਦੇ ਪ੍ਰਤੀ ਤੁਸੀਂ ਹੱਥ ਨਹੀਂ ਧਰਾ ਸਕਦੇ। ਜੇ ਨਾ ਲੈਣਾ ਹੋਇਆ ਮੇਰੇ ਵਾਂਗੂ, ਤੇ ਜੇ ਕਰਨੀਆਂ ਹੋਈਆਂ ਨਗੋਚਾਂ ਤੇ, ਜਿਵੇਂ ਮੈਂ ਕਹਿੰਦੇ ਹੁੰਦੇ ਨਾ ਆਪਾਂ ਲੈਣੀ 70,000 ਵਾਲੀ ਹੁੰਦੀ ਹੈ ਤੇ ਖੜ ਜਾਂਦੇ ਆਪਾਂ 2 ਲੱਖ ਵਾਲੀ ਤੇ ਜਾ ਕੇ, ਫਿਰ ਤਾਂ ਭਾਵੇਂ ਤੁਸੀਂ ਸਾਰੇ ਨੁਕਸ ਹੀ ਕੱਢ ਦਿਆ ਜੇ, ਪਰ ਇਸ ਟਾਈਮ ਹੈ ਨਹੀਂ ਕੋਈ ਨੁਕਸ ਮਿੱਤਰੋ। ਇੱਧਰ ਭਾਈ ਰਾਜੂ ਖੜਾ ਹੋਇਆ, ਤੇ ਰਾਜੂ ਹੈਗਾ ਕੱਸੂਆਣੇ ਪਿੰਡ ਦਾ ਚੋਬਰ, ਇਹਦੀ ਵੀ ਚਰਚਾ ਵਾ ਵਾ ਪਿੰਡਾਂ ਦੇ ਵਿੱਚ, ਤੁਸੀਂ ਸੁਣਿਓ ਰਾਜੂ ਰਾਜੂ ਕਹਿੰਦੇ ਆ, ਸੁੱਤੇ ਪਏ ਉੱਠ ਪਏ ਨਾਂ ਲੈਂਦੇ ਜਾਂਦਾ ਚੋਬਰ ਦਾ, ਗੱਲਬਾਤ ਟਿਕਾਣੇ ਆ। ਬਾਕੀ ਸਾਰੇ ਭਰਾਵਾਂ ਨੇ ਵੀਡੀਓ ਦੇਖ ਲਈ ਆ, ਜਾਨਵਰ ਤੁਹਾਨੂੰ ਕਿਹੜਾ ਪਸੰਦ ਆਇਆ ਉਹ ਤੁਸੀਂ ਕੀ ਕਰਨਾ ਬਾਈ ਦੇ ਨਾਲ ਰਾਬਤਾ ਕਾਇਮ ਫੋਨ ਦੇ ਉੱਤੇ। ਆਪਾਂ ਸਾਹਿਬ ਬਾਈ ਨੰਬਰ ਦੇ ਦਈਏ?
ਦੇ ਦਿਓ ਜੀ।
ਹਾਂਜੀ, ਦੱਸੀਏ ਮਾੜਾ ਜਿਹਾ ਜੀ।
94174 ਜੀ 42346, 94174 42346।
ਇੱਕ ਵਾਰੀ ਹੋਰ ਆਉਂਦੀ ਹੈ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰਨਾ ਤੁਸੀਂ ਮਿੱਤਰੋ ਬਾਈ ਦੇ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵਧਦੇ ਹਾਂ। ਧੰਨਵਾਦ।